ਅੱਜ ਅਸੀਂ ਗਏ ਗਰੋਸਰੀ ਕਰਨ, ਘਰ ਦਾ ਕੁਝ ਸਮਾਨ ਲੈਣਾ ਸੀਗਾ, ਤਾਂ ਮੈਨੂੰ ਉੱਥੇ ਦਿਸੀਆਂ ਕਿ ਅੱਲਾਂ ਜਿਹੜੀਆਂ ਸਸਤੀਆਂ ਲੱਗੀਆਂ ਹੋਈਆਂ, ਤਾਂ ਮੈਂ ਦੋ ਤਿੰਨ ਅੱਲਾਂ ਲੈ ਆਈ ਕਿ ਘਰੇ ਜਾ ਕੇ ਚੱਲ ਇਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਪਰ ਘਰੇ ਆ ਕੇ ਮੈਨੂੰ ਯਾਦ ਆਇਆ ਕਿ ਜਿਹੜੀ ਹਜੇ ਪਨੀਰ ਦਾ ਪੈਕੇਟ ਵੀ ਪਿਆ ਵਾ, ਉਹ ਵੀ ਖਤਮ ਕਰਨਾ। ਤਾਂ ਮੈਂ ਘਰੇ ਆ ਕੇ ਜਿਹੜਾ ਪਹਿਲਾਂ ਪਨੀਰ ਦੀ ਸਬਜ਼ੀ ਬਣਾਈ। ਆ ਕੇ ਮੈਂ ਪਨੀਰ ਲੈ ਲਿਆ, ਉਹਨੂੰ ਪਹਿਲਾਂ ਡਿਪ ਕਰ ਲਿਆ, ਕਿਉਂਕਿ ਜਦੋਂ ਆਪਾਂ ਉਹਨੂੰ ਸੌਫਟ ਜਿਹਾ ਨਹੀਂ ਬਣਦਾ, ਅਗਰ ਆਪਾਂ ਉਹਨੂੰ ਥੋੜ੍ਹਾ ਟਾਈਮ ਪਾਣੀ ਦੇ ਵਿੱਚ ਨਾ ਡ ਭਿਉਂ ਕੇ ਰੱਖ ਦਿੰਦੇ ਹਾਂ ਗਰਮ ਪਾਣੀ ਦੇ ਵਿੱਚ ਅਤੇ ਦੋ ਤਿੰਨ ਪਾਣੀ ਬਦਲ ਲੈਂਦੇ ਹਾਂ, ਤਾਂ ਉਹ ਬਹੁਤ ਬਿਲਕੁਲ ਘਰ ਵਰਗਾ ਪਨੀਰ ਐਂ ਸੌਫਟ ਬਣਦਾ ਵਾ। ਨਹੀਂ ਤਾਂ ਜੇ ਅਗਰ ਆਪਾਂ ਉਹਨੂੰ ਇੱਕ ਦੋ ਵਾਰ ਬਸ ਧੋ ਕੇ ਅਤੇ ਬਣਾ ਲੈਂਦੇ ਹਾਂ, ਬੜਾ ਚੀੜਾ ਜਿਹਾ ਬਣ ਜਾਂਦਾ ਵਾ। ਅਤੇ ਮੈਂ ਮਟਰ ਵੀ ਭਿਉਂ ਲਏ ਸੀਗੇ, ਕਿਉਂਕਿ ਮਟਰ ਫਰੋਜ਼ਨ ਮਟਰ ਹੀ ਯੂਜ਼ ਕਰਦੀ ਹਾਂ ਮੈਂ। ਅਤੇ ਉਸ ਤੋਂ ਬਾਅਦ ਮੈਂ ਤਿੰਨ ਚਾਰ ਪਿਆਜ਼ ਲੈ ਲਏ ਸੀਗੇ, ਉਹਨਾਂ ਨੂੰ ਚੌਪ ਕਰ ਲਿਆ। ਜਦੋਂ ਪਿਆਜ਼ ਕੱਟਦੀ ਹਾਂ, ਮੇਰੀਆਂ ਅੱਖਾਂ ਬਹੁਤ ਜ਼ਿਆਦਾ ਮੱਚਦੀਆਂ ਹੈ, ਅਤੇ ਮੈਂ ਠੰਡੇ ਪਾਣੀ ਦੇ ਵਿੱਚ ਵੀ ਅਨੀਅਨਸ ਨੂੰ ਭਿਉਂ ਕੇ ਰੱਖਦੀ ਸੀਗੀ, but nothing work for me. ਇਸ ਤੋਂ ਬਾਅਦ ਵਿੱਚ ਮੈਂ ਧਨੀਆ ਅਤੇ ਪਾਲਕ ਨੂੰ ਡੋਂਗ ਕੇ ਇੱਕ ਛਾਨਣੀ ਵਿੱਚ ਧੋ ਕੇ ਰੱਖ ਲਿਆ ਸੀਗਾ। ਮੈਂ ਜ਼ਿਆਦਾਤਰ ਜਦੋਂ ਵੀ ਸਬਜ਼ੀ ਬਣਾਉਂਦੀ, ਉਹਦੇ ਵਿੱਚ ਪਾਲਕ ਜ਼ਰੂਰ ਪਾਉਂਦੀ ਹਾਂ, ਕਿਉਂਕਿ ਇਹ ਵਧੀਆ ਸੋਰਸ ਆਫ ਆਇਰਨ ਹੈਗਾ। ਤੁਸੀਂ ਧਨੀਏ ਨੂੰ ਅਗਰ ਜ਼ਿਆਦਾ ਲੰਬੇ ਸਮੇਂ ਤੱਕ ਯੂਜ਼ ਕਰਨਾ ਚਾਹੁੰਦੇ ਆ, ਤਾਂ ਉਹਨੂੰ ਅਲਮੂਨੀਅਮ ਫੋਇਲ 'ਚ ਲਪੇਟ ਕੇ ਫਰਿੱਜ ਫਰਿੱਜ 'ਚ ਰੱਖ ਲਿਆ ਕਰੋ, ਬਹੁਤ ਵਧੀਆ ਹਰਾ ਹਰਾ ਰਹਿੰਦਾ। ਅਤੇ ਮੈਂ ਲਾਸਟ ਵੀਕ ਲੈ ਕੇ ਆਈ ਸੀ ਧਨੀਆ, ਅਤੇ ਹਜੇ ਵੀ ਵਧੀਆ ਪਿਆ ਹੋਇਆ ਹੈ। ਇਸ ਤੋਂ ਬਾਅਦ ਮੈਂ ਜਿਹੜਾ ਕੁੱਕਰ 'ਚ ਤੜਕਾ ਲਗਾਇਆ, ਮੈਂ ਲਸਣ ਅਦਰਕ ਜਿਹੜਾ ਉਵੇਂ ਕੱਟ ਕੇ ਨਹੀਂ ਪਾਉਂਦੀ, ਮੇਰੇ ਕੋਲ ਪੇਸਟ ਬਣਿਆ ਹੋਇਆ ਹੈ। ਮੇਰੇ ਮੰਮੀ ਪਾਪਾ ਜਦੋਂ ਇੰਡੀਆ ਗਏ ਸੀ, ਉਹਨੇ ਇਹਨਾਂ ਨੇ ਇੰਡੀਆ ਜਾਣ ਤੋਂ ਪਹਿਲਾਂ ਮੇਰੇ ਲਈ ਲਸਣ ਅਦਰਕ ਦਾ ਪੇਸਟ ਬਣਾ ਕੇ ਨਾ ਫਰਿੱਜ 'ਚ ਰੱਖਤਾ ਸੀਗਾ, ਅਤੇ ਮੈਂ ਉਹੀ ਯੂਜ਼ ਕਰ ਰਹੀ ਹਾਂ। ਹਜੇ ਮੇਰੇ ਕੋਲ ਇੱਕ ਦੋ ਪੈਕਟ ਪਏ ਹੋਏ ਆ। ਤਾਂ ਇਸ ਤੋਂ ਬਾਅਦ ਆਪਾਂ ਕੁੱਕਰ ਨੂੰ ਜਿਹੜਾ ਢੱਕ ਕੇ ਪੰਜ ਛੇ ਸੀਟੀਆਂ ਮਰਾ ਲਾਂਗੇ, ਅਤੇ ਦੇਖੋ ਆਪਣੀ ਬਹੁਤ ਸਾਰੀ ਵਧੀਆ ਸਬਜ਼ੀ ਜਿਹੜੀ ਬਣ ਕੇ ਰੈਡੀ ਹੋ ਗਈ ਆ। Let's now ਹੁਣ ਟੇਸਟ ਕਰਦੀ ਹਾਂ। Yummy yummy. Bye, see you in the next video.